ਮੇਰਾ ਕੋਈ ਰੌਲਾ ਨਹੀਂ ਸਰਪੰਚ ਨਾਲ ਜੀ। ਪਹਿਲਾਂ ਤਾਂ ਉਹਨੇ ਮੈਨੂੰ ਲਵਾਇਆ ਵੀ ਉੱਥੇ ਨਹੀਂ ਸੀਗਾ ਤੇ ਬਾਅਦ ਚ ਹੁਣ ਹਟਾ ਵੀ ਮੈਨੂੰ ਉਹੀ ਰਿਹਾ ਜੀ। ਨਾ ਮੈਂ ਕਦੇ ਉਹਦੇ ਨਾਲ ਉੱਚੀ ਆਵਾਜ਼ 'ਚ ਗੱਲ ਨਹੀਂ ਕੀਤੀ, ਕਦੇ ਮੈਨੂੰ ਮਾੜਾ ਮੋਟਾ ਕੰਮ ਤੇ ਸੱਦਦਾ, ਮੈਂ ਉਹਦੇ ਕੰਮ ਤੇ ਵੀ ਜਾਂਦਾ। ਮੈਨੂੰ 2 ਸਾਲ ਹੋ ਗਏ ਸਕੂਲ ਲੱਗੇ ਨੂੰ, ਚੌਂਕੀਦਾਰਾ ਕਰਦਾ। ਪਹਿਲਾਂ ਮੈਂ ਕੱਚਿਆਂ 'ਚ ਰਿਹਾ 1500 ਰੁਪਈਏ ਤੇ, ਜਦੋਂ ਮੈਂ ਪੱਕਾ ਹੋਣ ਦੀ ਵਾਰੀ ਆਈ ਉਦੋਂ ਵੀ ਮੈਂ ਤਾਂ ਮਿੰਨਤ ਤਰਲਾ ਕੀਤਾ ਤੇ ਇਹਨੇ ਮੈਨੂੰ ਲਵਾਤਾ। ਤੇ ਹੁਣ ਇਹ ਮੈਥੋਂ 2 ਸਾਲ ਹੋ ਗਏ ਮੈਨੂੰ ਲੱਗੇ ਨੂੰ, ਕੋਈ ਮੇਰੀ ਸਕੂਲ 'ਚ ਸ਼ਿਕਾਇਤ ਨਹੀਂ, ਕੋਈ ਮੇਰਾ ਲਾਂਭਾ ਨਹੀਂ, ਫਿਰ ਵੀ ਮੈਨੂੰ ਹਟਾ ਰਿਹਾ ਨਜਾਇਜ਼ ਹੀ। ਸਰਪੰਚ ਨੇ ਸਾਡੇ ਪਿੰਡ ਦੇ ਨੇ ਕਹਿਤਾ ਸੀਗਾ ਵੀ ਇਹ ਨਹੀਂ ਕੁਛ ਪੱਲੇ ਪਾਉਂਦਾ, ਇਹਨੂੰ ਬਹਾ ਲਓ ਫੜ ਕੇ। ਤੇ ਉਹਨਾਂ ਨੇ ਬਹਾ ਲਿਆ ਸੀ, ਉਹ ਛੱਡਦੇ ਨਹੀਂ ਸੀ। ਫਿਰ ਅਸੀਂ ਧਰਨਾ ਲਾਇਆ, ਧਰਨਾ ਲਾਇਆ, ਫਿਰ DSP ਆਇਆ, ਉਹਨੇ ਛੱਡਿਆ ਜੀ ਆ ਕੇ। ਵੀ ਆਹੀ ਸਾਡਾ ਗੁਜ਼ਾਰਾ, ਸਾਡੀਆਂ ਛੱਤਾਂ ਵੀ ਡਿੱਗੀਆਂ ਪਈਆਂ ਜਿਹੜੀਆਂ ਅਸੀਂ ਪਾ ਲਾਂਗੇ। ਸਾਨੂੰ ਤਾਂ ਇਹਨੇ ਕਾਹਦੀਆਂ ਲੈ ਕੇ ਦੇਣੀਆਂ ਜੀ, ਪਹਿਲਾਂ ਸਾਨੂੰ ਤਾਂ ਹਟਾਈ ਜਾਂਦਾ।
ਛੱਤ ਡਿੱਗੀ ਨੂੰ ਕਿੰਨੇ ਦਿਨ ਹੋ ਗਏ ਤੁਹਾਡੇ?
ਇਹ ਮੀਂਹ ਜਦੋਂ ਪੈਂਦਾ ਹੁੰਦਾ ਨਾ, ਮੀਂਹ ਦੇ ਵਿੱਚ ਡਿੱਗੀ ਹੋਈ ਘੱਟੋ ਘੱਟ 20 ਦਿਨ ਹੋ ਗਏ।
ਨਹੀਂ, ਅਸੀਂ ਤਾਂ ਕੋਈ ਨਹੀਂ ਹਟਾ ਰਹੇ, ਸਮੁੱਚੀ ਪੰਚਾਇਤ ਆ ਜੀ।
ਅੱਛਾ, ਸਮੁੱਚੀ ਪੰਚਾਇਤ ਹਟਾ ਰਹੀ ਆ?
ਹਾਂਜੀ, 24 ਘੰਟੇ ਸ਼ਰਾਬ ਪੀਂਦਾ ਜੀ।
ਅੱਛਾ।
ਹਾਂ, ਇਹਦਾ ਮੈਡੀਕਲ ਕਰਾ ਲਓ ਜਦੋਂ ਮਰਜ਼ੀ।
ਬੰਦੇ ਦੇ ਜਿਉਣ ਵਾਸਤੇ ਸਭ ਤੋਂ ਜ਼ਰੂਰੀ ਆ ਜਿਹੜਾ ਉਹ ਰੁਜ਼ਗਾਰ ਆ, ਤੇ ਹਰੇਕ ਬੰਦਾ ਕਿਸੇ ਨਾ ਕਿਸੇ ਕਿੱਤੇ ਦੇ ਨਾਲ ਜੁੜਿਆ ਹੁੰਦਾ। ਤੇ ਜਿੱਥੇ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਆ, ਤੇ ਉੱਥੇ ਕਿਤੇ ਨਾ ਕਿਤੇ ਮਾੜਾ ਮੋਟਾ ਕੋਈ ਹੀਲੇ ਬੁੱਤੇ ਕਰਕੇ ਕੋਈ ਬੰਦਾ ਕੋਈ ਨਾ ਕੋਈ ਰੁਜ਼ਗਾਰ ਆ ਜਿਹੜਾ ਇੱਥੇ ਚਲਾ ਰਿਹਾ ਹੈਗਾ। ਪਰ ਕਈ ਵਾਰੀ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਸਾਨੂੰ ਦੇਖਣ ਨੂੰ ਮਿਲਦੀਆਂ, ਲੋਕਾਂ ਦੀਆਂ ਆਪਸੀ ਟਸਲਬਾਜ਼ੀਆਂ, ਰੰਜਿਸ਼ਾਂ ਵੇਖਣ ਨੂੰ ਮਿਲਦੀਆਂ ਹੈਗੀਆਂ। ਉਹ ਟਸਲਬਾਜ਼ੀਆਂ ਦੇ ਵਿੱਚੋਂ ਕਈ ਵਾਰੀ ਕਿਸੇ ਦਾ ਰੁਜ਼ਗਾਰ ਆ ਜਿਹੜਾ ਉਹ ਖੁੱਸਦਾ ਹੋਇਆ ਸਾਨੂੰ ਨਜ਼ਰ ਆਉਂਦਾ ਹੈਗਾ। ਤਾਂ ਅੱਜ ਅਸੀਂ ਪਿੰਡ ਭੰਗੇ ਵਾਲਾ ਖੜੇ ਹੋਏ ਆ, ਜੋ ਕਿ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਪੈਂਦਾ। ਤੇ ਇੱਥੇ ਇੱਕ ਬਾਈ ਨੇ ਜਿਹੜਾ ਸਾਨੂੰ ਬੁਲਾਇਆ, ਕੀ ਗੱਲਬਾਤ ਆ, ਕਿਉਂ ਉਹਨਾਂ ਦਾ ਰੁਜ਼ਗਾਰ ਖੁੱਸ ਰਿਹਾ ਹੈਗਾ, ਕੀ ਕਾਰਨ ਹੈਗਾ, ਕੌਣ ਖੋਹ ਰਿਹਾ ਹੈਗਾ, ਸਾਰੀ ਸਾਰੀ ਗੱਲਬਾਤ ਆਪਾਂ ਬਾਈ ਤੋਂ ਜਾਣਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਆ ਪਹਿਲਾਂ ਤਾਂ ਤੁਹਾਡਾ?
ਮੇਰਾ ਨਾਮ ਪੱਪੂ ਸਿੰਘ ਆ ਜੀ।
ਜੀ। ਅੱਛਾ ਬਾਈ ਜੀ, ਤੁਸੀਂ ਕਿਹਾ, ਮੈਂ ਗੱਲ ਪਹਿਲਾਂ ਕੀਤੀ ਹੈਗੀ ਆ ਕਿ ਤੁਹਾਡਾ ਰੁਜ਼ਗਾਰ ਖੁੱਸ ਰਿਹਾ, ਤੁਸੀਂ ਵੀ ਸਾਨੂੰ ਇਸੇ ਕਰਕੇ ਬੁਲਾ ਰਿਹਾ ਕਿ ਮੇਰਾ ਰੁਜ਼ਗਾਰ ਖੁੱਸ ਰਿਹਾ।
ਹਾਂਜੀ, ਹਾਂਜੀ।
ਕਿੱਥੇ ਕੰਮ ਕਰਦੇ ਸੀਗੇ, ਤੁਹਾਡਾ ਰੁਜ਼ਗਾਰ ਆ ਜਿਹੜਾ ਕਾਸ ਤੋਂ ਖੋਇਆ ਜਾ ਰਿਹਾ?
ਮੇਰਾ ਕੋਈ ਰੌਲਾ ਨਹੀਂ ਸਰਪੰਚ ਨਾਲ ਜੀ। ਪਹਿਲਾਂ ਤਾਂ ਉਹਨੇ ਮੈਨੂੰ ਲਵਾਇਆ ਵੀ ਉੱਥੇ ਨਹੀਂ ਸੀਗਾ ਤੇ ਬਾਅਦ ਚ ਹੁਣ ਹਟਾ ਵੀ ਮੈਨੂੰ ਉਹੀ ਰਿਹਾ ਜੀ। ਨਾ ਮੈਂ ਕਦੇ ਉਹਦੇ ਨਾਲ ਉੱਚੀ ਆਵਾਜ਼ 'ਚ ਗੱਲ ਨਹੀਂ ਕੀਤੀ, ਕਦੇ ਮੈਨੂੰ ਮਾੜਾ ਮੋਟਾ ਕੰਮ ਤੇ ਸੱਦਦਾ, ਮੈਂ ਉਹਦੇ ਕੰਮ ਤੇ ਵੀ ਜਾਂਦਾ। ਕਦੇ ਨਹੀਂ ਉਹਦੇ ਨਾਲ ਮੈਂ ਲੜਿਆ ਬੋਲਿਆ ਤੇ ਫਿਰ ਵੀ ਮੈਨੂੰ ਹਟਾ ਰਿਹਾ ਜੀ ਉਹ।
ਜੀ। ਅੱਛਾ, ਕੀ ਨਾਮ ਆ ਤੁਹਾਡੇ ਪਿੰਡ ਦੇ ਸਰਪੰਚ ਦਾ?
ਮੇਰਾ ਉਹਦਾ ਨਾਮ ਰਮਨਦੀਪ ਆ ਜੀ।
ਅੱਛਾ।
ਹਾਂਜੀ।
ਆਮ ਆਦਮੀ ਪਾਰਟੀ ਦਾ ਸਰਪੰਚ ਆ ਜਾਂ ਹੋਰ ਕਿਸੇ ਪਾਰਟੀ ਦਾ?
ਆਮ ਆਦਮੀ ਦਾ ਜੀ ਉਹ।
ਆਮ ਆਦਮੀ ਪਾਰਟੀ ਦਾ ਸਰਪੰਚ ਆ, ਕੋਈ ਸਾਡਾ ਤਾਂ ਆਮ ਆਦਮੀ ਪਾਰਟੀ ਨਾਲ ਕੋਈ ਰੌਲਾ ਨਹੀਂਗਾ। ਵਧੀਆ ਵੋਟਾਂ ਹੱਸ ਕੇ ਪਾਈਆਂ, ਕੋਈ ਪੈਸਾ ਨਹੀਂ ਲਿਆ ਇਹਨੂੰ।
ਹੂੰ, ਅੱਛਾ ਅੱਛਾ, ਇਹ ਦੱਸਿਓ ਕਿ ਕਿੱਥੇ ਕੰਮ ਕਰਦੇ ਸੀ ਤੁਸੀਂ ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਮੈਨੂੰ 2 ਸਾਲ ਹੋ ਗਏ ਸਕੂਲ ਲੱਗੇ ਨੂੰ, ਚੌਂਕੀਦਾਰਾ ਕਰਦਾ। ਪਹਿਲਾਂ ਮੈਂ ਕੱਚਿਆਂ 'ਚ ਰਿਹਾ 1500 ਰੁਪਈਏ ਤੇ, ਜਦੋਂ ਮੈਂ ਪੱਕਾ ਹੋਣ ਦੀ ਵਾਰੀ ਆਈ ਉਦੋਂ ਵੀ ਮੈਂ ਤਾਂ ਮਿੰਨਤ ਤਰਲਾ ਕੀਤਾ ਤੇ ਇਹਨੇ ਮੈਨੂੰ ਲਵਾਤਾ।
ਹੂੰ ਹੂੰ
ਤੇ ਹੁਣ ਇਹ ਮੈਥੋਂ 2 ਸਾਲ ਹੋ ਗਏ ਮੈਨੂੰ ਲੱਗੇ ਨੂੰ, ਕੋਈ ਮੇਰੀ ਸਕੂਲ 'ਚ ਸ਼ਿਕਾਇਤ ਨਹੀਂ, ਕੋਈ ਮੇਰਾ ਲਾਂਭਾ ਨਹੀਂ, ਫਿਰ ਵੀ ਮੈਨੂੰ ਹਟਾ ਰਿਹਾ ਨਜਾਇਜ਼ ਇਹ।
ਹੂੰ
ਆਹੀ ਸਵਾਲ ਆ ਜੀ।
ਅੱਛਾ ਅੱਛਾ, ਤੁਹਾਨੂੰ ਕਾਹਤੋਂ ਲੱਗਦਾ ਹੈਗਾ ਹਟਾਤਾ? ਹੁਣ ਤੁਹਾਨੂੰ ਕੋਈ ਸਕੂਲ ਵਾਲਿਆਂ ਨੇ ਕੋਈ ਨੋਟਿਸ ਵਗੈਰਾ ਜਾਰੀ ਕੀਤਾ ਵੀ ਤੁਹਾਨੂੰ ਹਟਾ ਦਿੱਤਾ ਜਾਊਗਾ?
ਮੈਨੂੰ ਪ੍ਰਿੰਸੀਪਲ ਨੇ ਮੈਸੇਜ ਦਿੱਤਾ ਜੀ ਵੀ ਤੁਹਾਨੂੰ ਹਟਾ ਦਿੱਤਾ ਜਾਊਗਾ ਸਕੂਲੋਂ, ਵੀ ਤੁਹਾਡੇ ਪਿੰਡ ਦਾ ਸਰਪੰਚ ਹਟਾ ਰਿਹਾ ਹੈ।
ਹਾਂ। ਅੱਛਾ ਅੱਛਾ
ਤੇ ਦੂਜੇ ਜਿਹੜਾ ਪੁਰਾਣਾ ਸਰਪੰਚ ਸਾਡੇ ਪਿੰਡ ਦਾ, ਉਹ ਮੈਨੂੰ ਲਵਾਉਣ 'ਚ ਆ, ਉਹ ਨਹੀਂ ਹਟਾਉਣ 'ਚ। ਉਹ ਆਂਹਦਾ ਮੈਂ ਕਹਿ ਕੇ ਵੇਖ ਲੂੰਗਾ। ਮੇਰੀ ਮੰਮੀ ਲੱਗੀ ਆ, ਮੇਰੇ ਘਰ ਦੀ ਲੱਗੀ ਆ, ਮੈਂ ਲੱਗਿਆ, ਸਾਨੂੰ ਤਿੰਨਾਂ ਨੂੰ ਹਟਾਉਂਦਾ ਜੀ ਉਹ।
ਅੱਛਾ, ਤਿੰਨਾਂ ਨੂੰ ਹਟਾ ਰਿਹਾ ਸਰਪੰਚ ਪਿੰਡ ਦਾ?
ਹਾਂ, ਤਿੰਨਾਂ ਨੂੰ ਹਟਾ ਰਿਹਾ ਜੀ।
ਅੱਛਾ।
ਕੋਈ ਕਸੂਰ ਦੱਸਦੇ ਸਰਪੰਚ ਵੀ ਇਹਨਾਂ ਦਾ ਆਹ ਕਸੂਰ ਆ, ਤੇ ਫਿਰ ਸਾਨੂੰ ਪਤਾ ਲੱਗ ਜੂਗਾ ਵੀ ਸਾਡੀ ਗਲਤੀ ਆ, ਫਿਰ ਅਸੀਂ ਹਟ ਜਾਂਗੇ।
ਹੂੰ ਅੱਛਾ ਅੱਛਾ ਬਾਈ ਜੀ, ਇਹ ਦੱਸਿਓ ਕਿ ਕੀ ਕਾਰਨ ਹੈਗਾ ਤੁਹਾਨੂੰ ਹਟਾ ਰਹੇ ਹੈਗੇ ਹੁਣ?
ਹਾਂਜੀ।
ਇਉਂ ਤਾਂ ਹੁੰਦਾ ਨਹੀਂਗਾ ਕਿ ਆਪਣੇ ਬਿਨਾਂ ਵਜ੍ਹਾ ਤੋਂ ਹੀ ਕੋਈ ਖੱਤ ਪੈ ਜਾਊਗਾ ਹਨਾ, ਵੀ ਆਪਾਂ ਨੂੰ ਬਿਨਾਂ ਵਜ੍ਹਾ ਤੋਂ ਹਟਾ ਦੂਗਾ। ਕੋਈ ਨਾ ਕੋਈ ਕਾਰਨ ਤਾਂ ਰਿਹਾ ਹੋਊਗਾ, ਕੋਈ ਲੜਾਈ, ਕੋਈ ਝਗੜਾ ਤੁਹਾਡਾ ਹੋਇਆ ਹੋਊਗਾ ਸਰਪੰਚ ਨਾਲ।
ਮੇਰੇ ਭਰਾ ਦਾ ਹੋਇਆ ਜੀ, ਉਹ ਵੀ ਉਹਨੇ ਫੋਨ ਕੰਮ ਤੇ ਸੱਦਿਆ, ਆਂਦਾ ਵੀ ਮੇਰੇ ਨਾਲ ਆ ਕੰਮ ਤੇ, ਉਹਨੇ ਦੇ ਜਵਾਬ ਦੇ ਦਿੱਤਾ, ਆਂਦਾ ਮੈਂ ਇੱਥੋਂ ਨਹੀਂ ਆਇਆ ਜਾਣਾਗਾ, ਵੀ 2 ਦਿਨ ਟਾਈਮ ਨਹੀਂ ਮੇਰੇ ਕੋਲ ਆਉਂਦਾ।
ਹੂੰ ਹੂੰ
ਤੇ ਇਸ ਕਰਕੇ ਉਹਨੇ ਥਾਣੇ ਦਰਖਾਸਤ ਦੇਤੀ, ਆਂਦਾ ਇਹਨੇ ਮੈਨੂੰ ਗਾਲਾਂ ਗਾਲਾਂ ਕੱਢੀਆਂ।
ਹੂੰ
ਅਸੀਂ ਉਹਦੇ ਘਰੇ ਵੀ ਗਏ ਸੀ, ਮੈਂ, ਮੇਰੀ ਮਾਂ, ਸਾਡਾ ਪ੍ਰਾਹੁਣਾ, ਉਹਦੇ ਮਿੰਨਤ ਤਰਲਾ ਕੀਤਾ, ਹੱਥ ਹੁੱਥ ਬੱਧੇ ਉਹਦੇ, ਤੇ ਉਹਦਾ ਵੀ 12 ਵਜੇ ਨੂੰ ਮੈਂ ਨਿਬੇੜ ਦੂੰਗਾ। ਤੇ ਫਿਰ ਵੀ ਉਹਨੇ ਮੇਰੇ ਭਰਾ ਨੂੰ ਚੁਕਾਤਾ, ਨਾਲੇ ਉਹਦੇ ਬਿਜਲੀਆਂ ਲਵਾਈਆਂ ਜੀ ਥਾਣੇ 'ਚ।
ਅੱਛਾ ਅੱਛਾ, ਥਾਣੇ ਦੇ ਵਿੱਚ ਤੁਹਾਡੇ ਬ੍ਰਦਰ ਨੂੰ ਆ ਜਿਹੜਾ ਕਿੰਨੇ ਦਿਨ ਜਿਹੜਾ ਬੰਦ ਰੱਖਿਆ ਹੈਗਾ?
2 ਦਿਨ ਬੰਦ ਰੱਖਿਆ ਜੀ।
ਅੱਛਾ, ਤੇ ਫਿਰ ਆਪ ਦੀ ਆਪ ਹੀ ਪੁਲਿਸ ਨੇ ਛੱਡਤਾ ਸੀ?
ਹਾਂਜੀ। ਨਹੀਂ, ਲੈ ਕੇ ਆਂਦਾ ਜੀ।
ਅੱਛਾ
ਤੜਕੇ ਅਸੀਂ ਆਪ ਛੱਡ ਕੇ ਆਂਦਾ ਉਹਨੂੰ, ਰਾਤ ਨੂੰ ਅਸੀਂ ਲੈ ਕੇ ਆਂਦਾ।
ਅੱਛਾ,
ਆਂਦੇ ਵੀ ਤੜਕੇ ਪੇਸ਼ ਕਰ ਦੂੰਗੇ, ਅਸੀਂ ਕਰ ਦਿਆਂਗੇ।
ਨਹੀਂ ਪੁਲਿਸ ਨੇ ਸੌਖੇ ਹੀ ਛੱਡਤਾ ਸੀਗਾ ਜਾਂ ਕੁਝ ਹੋਰ ਵੀ ਤੁਹਾਨੂੰ ਧਰਨਾ ਵਗੈਰਾ ਵੀ ਲਾਉਣਾ ਪਿਆ?
ਨਹੀਂ ਜੀ, ਵੀ ਪੁਲਿਸ ਨੇ ਧਰਨਾ ਲਾਇਆ ਜੀ। ਅਸੀਂ ਪਹਿਲਾਂ ਇਹਨੇ ਸਰਪੰਚ ਨੇ ਸਾਡੇ ਪਿੰਡ ਦੇ ਨੇ ਕਹਿਤਾ ਸੀਗਾ ਵੀ ਇਹ ਨਹੀਂ ਕੁਛ ਪੱਲੇ ਪਾਉਂਦਾ, ਇਹਨੂੰ ਬਹਾ ਲਓ ਫੜ ਕੇ।
ਹਾਂ। ਹੂੰ
ਤੇ ਉਹਨਾਂ ਨੇ ਬਹਾ ਲਿਆ ਸੀ, ਉਹ ਛੱਡਦੇ ਨਹੀਂ ਸੀ। ਫਿਰ ਅਸੀਂ ਧਰਨਾ ਲਾਇਆ, ਫਿਰ ਡੀਐਸਪੀ ਆਇਆ, ਉਹਨੇ ਛੱਡਿਆ ਜੀ ਆ ਕੇ।
ਹੂੰ ਅੱਛਾ, ਪੈਸੇ ਧੇਲੇ ਦਾ ਇਹੋ ਜਿਹਾ ਕੀ ਲੈਣ ਦੇਣ ਸੀਗਾ ਤੁਹਾਡਾ?
ਇਹਨਾਂ ਦਾ ਕੋਈ ਚੱਕਰ ਸੀ, ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ ਸੀ, ਅੱਡ ਵੱਡ ਆ ਜੀ।
ਹੂੰ
ਅਸੀਂ ਤਾਂ ਕਦੋਂ ਨਾ ਮੈਨੂੰ ਪੈਸੇ ਦਿੱਤਿਆਂ ਦਾ ਪਤਾ, ਨਾ ਲਿਆਂਦਿਆਂ ਦਾ ਪਤਾ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ। ਅਸੀਂ ਤਾਂ ਉੱਦੇ ਜਿੱਦੇ ਉਹਨੂੰ ਘਰੇ ਸੱਦ ਲਿਆ ਆਪਦੇ ਮਗਰ ਗਏ ਅਸੀਂ ਮਿੰਨਤ ਤਰਲਾ ਕਰਨ ਵੀ ਸਰਪੰਚ ਸਾਹਿਬ ਤੂੰ ਇਹ ਕੰਮ ਨਾ ਕਰੋ, ਤੁਹਾਨੂੰ ਵੋਟਾਂ ਵੀ ਪਾਈਆਂ ਅਸੀਂ ਫਰੀ ਹੈਂ, ਤੇ ਤੁਸੀਂ ਕਿਉਂ ਖਰਾ ਦਿੰਦੇ, ਵੀ ਆਪਣੀ ਘਰ ਵਾਲੀ ਗੱਲ ਹੀ ਆ, ਤੇ ਨਾ ਇੰਜ ਕਰੋ।
ਅੱਛਾ। ਹੂੰ ਹੂੰ ਹੂੰ
ਤੇ ਕੋਈ ਨਹੀਂ, ਆਪਾਂ 12 ਵਜੇ ਦੇ ਨਿਬੇੜ ਲਾਂਗੇ। ਤੇ ਫਿਰ ਵੀ ਇਹਨੇ ਮੇਰੇ ਭਰਾ ਨੂੰ ਚੁਕਾਤਾ।
ਅੱਛਾ ਅੱਛਾ, ਹੁਣ ਕੋਈ ਤੁਹਾਨੂੰ ਜੇਕਰ ਇਹ ਗੱਲ ਆਖੀ ਜਾ ਰਹੀ ਹੈਗੀ ਆ ਵੀ ਤੁਸੀਂ ਇੱਦਾਂ ਕਰ ਲਓ ਤਾਂ ਤੁਹਾਡੀ ਨੌਕਰੀ ਬਚ ਜੂਗੀ, ਤੁਹਾਨੂੰ ਕੁਛ ਇਸ ਤਰ੍ਹਾਂ ਦੇ ਆਫਰ ਦਿੱਤਾ ਹੈਗਾ?
ਹੂੰ। ਉਹ ਆਂਦਾ ਵੀ ਰਾਜੀਨਾਮਾ ਕਰ ਲਓ, ਨੌਕਰੀ ਬਚ ਜੂਗੀ।
ਅੱਛਾ
ਰਾਜੀਨਾਮਾ ਹੁਣ ਅਸੀਂ ਇੰਨੇ ਪੈਸੇ ਕਿੱਥੋਂ ਦੇ ਦਈਏ ਜੀ?
ਨਹੀਂ, ਰਾਜੀਨਾਮੇ ਦੇ ਪੈਸੇ ਬਣਦੇ ਹੈਗੇ?
ਹਾਂ, ਰਾਜੀ ਫੇਰ ਹੀ ਰਾਜੀਨਾਮਾ ਕਰਦਾ ਨਾ।
ਹੂੰ।
ਫੇਰ ਰਾਜੀਨਾਮਾ ਕਰਦਾ ਉਹ।
ਜੀ।
ਉਹ ਆਂਦਾ ਵੀ ਮੇਰੇ ਨਾਲ ਰਾਜੀਨਾਮਾ ਕਰ ਲੈਣ ਤਾਂ ਮੈਂ ਹੁਣ ਨਹੀਂ ਹਟਾਉਂਦਾ ਇਹਨਾਂ ਨੂੰ, ਨਹੀਂ ਮੈਂ ਹਟਾਉਣੇ ਆ ਤਿੰਨੇ।
ਹੂੰ। ਅੱਛਾ, ਰਾਜੀਨਾਮਾ ਤੁਹਾਡੇ ਬ੍ਰਦਰ ਕਰੇ ਉਹਦੇ ਨਾਲ?
ਹਾਂ, ਉਹੀ ਕਰੇ।
ਨਹੀਂ, ਜੇ ਰੌਲਾ ਤੁਹਾਡੇ ਭਰਾ ਦਾ ਹੈਗਾ, ਤੁਹਾਡੀ ਨੌਕਰੀ ਫਿਰ ਕਾਸ ਤੋਂ?
ਬਸ ਕੋਈ ਪਤਾ ਹੀ ਉਹਨੂੰ ਕਿਉਂ ਖਿੰਝ ਖਿੰਝ ਖਾਂਦਾ ਮੇਰੇ ਤੇ ਉਹ, ਕਿਉਂ ਹਟਾਉਣਾ ਚਾਹੁੰਦਾ।
ਹੂੰ। ਜੀ।
ਹੁਣ ਮੈਨੂੰ ਬਿਮਾਰੀ ਲੱਗੀ, ਇੱਕ ਮੈਨੂੰ ਰੋਗ ਲੱਗਿਆ, ਮੈਂ ਕਦੇ ਕਦੇ ਮੈਨੂੰ ਦੌਰਾ ਪੈ ਜਾਂਦਾ ਤੇ ਆਖੇ ਇਹ ਤਾਂ ਦਾਰੂ ਪਹਿਲਾਂ ਪੀ ਕੇ ਆਖੇ ਉੱਥੇ ਦਿਨ ਰਾਤ ਪਿਆ ਰਹਿੰਦਾ, ਤਾਂ ਪਿਓ ਵੀ ਸ਼ਰਾਬ ਪੀਂਦਾ, ਇਹ ਵੀ ਪੀਂਦਾ ਹੈ, ਐਂ ਕਰਕੇ ਮੇਰੇ ਤੇ ਝੂਠੇ ਇਲਜ਼ਾਮ ਲਾ ਕੇ ਤੇ ਮੈਨੂੰ ਕੱਢ ਰਿਹਾ।
ਹੂੰ।
ਜੇ ਉੱਥੇ ਕੋਈ ਹੀਮ ਕੀਮ ਹੋਊਗੀ, ਕੋਈ ਗੱਲਬਾਤ ਬਣ ਗਈ, ਮੇਰੀ ਜ਼ਿੰਮੇਵਾਰੀ ਹੋਊਗੀ।
ਹੂੰ। ਜੀ।
ਅਸੀਂ ਦੋਨੇ ਜੀ ਪੈਂਦੇ ਹਾਂ ਰਾਤ ਨੂੰ ਉੱਥੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਾਡੀ ਇਹੀ ਮੰਗ ਆ ਵੀ ਸਾਨੂੰ ਕਿਉਂ ਹਟਾ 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 ਦਿੱਤਾ ਜਾਂਦਾ, ਵੀ ਸਾਡਾ ਕਸੂਰ ਕੀ ਆ?
ਹੂੰ। ਜੀ।
ਵੀ ਆਹੀ ਸਾਡਾ ਗੁਜ਼ਾਰਾ, ਸਾਡੀਆਂ ਛੱਤਾਂ ਵੀ ਡਿੱਗੀਆਂ ਪਈਆਂ ਜਿਹੜੀਆਂ ਅਸੀਂ ਪਾ ਲਾਂਗੇ।
ਹੂੰ।
ਸਾਨੂੰ ਤਾਂ ਇਹਨੇ ਕਾਹਦੀਆਂ ਲੈ ਕੇ ਦੇਣੀਆਂ ਜੀ, ਪਹਿਲਾਂ ਸਾਨੂੰ ਤਾਂ ਹਟਾਈ ਜਾਂਦਾ ਹੈ।
ਛੱਤਾਂ ਸੱਤ ਡਿੱਗੀ ਨੂੰ ਕਿੰਨੇ ਦਿਨ ਹੋ ਗਏ ਤੁਹਾਡੇ?
ਇਹ ਮੀਂਹ ਜਦੋਂ ਪੈਂਦਾ ਹੁੰਦਾ ਨਾ, ਮੀਂਹ ਦੇ ਵਿੱਚ ਡਿੱਗੀ ਨੂੰ ਘੱਟੋ ਘੱਟ 20 ਦਿਨ ਹੋ ਗਏ ਨੇ ਡਿੱਗੀ ਨੂੰ।
ਅੱਛਾ ਬਾਈ ਜੀ, ਹੁਣ ਤੁਹਾਨੂੰ ਇਸ ਟਾਈਮ ਪੇਮੈਂਟ ਆ ਜਿਹੜੀ ਸਕੂਲ ਵੱਲੋਂ ਕਿੰਨੀ ਮਿਲ ਰਹੀ, ਪਹਿਲਾਂ ਕਿੰਨੀ ਮਿਲਦੀ ਸੀ?
ਪਹਿਲਾਂ ਮੈਨੂੰ 1500 ਰੁਪਏ ਦਿੰਦੇ ਸੀ ਟੀਚਰ ਆਪਦੇ ਕੋਲੋਂ ਇਕੱਠੀ ਕਰਕੇ, ਤੇ ਉਦੋਂ ਮੈਨੂੰ ਲੱਗਣ ਲੱਗਿਆ, ਮੈਨੂੰ ਇਹ ਗੱਲ ਹੋਈ ਜੋ ਪੱਕਾ ਹੋਣ ਦੀ ਵਾਰੀ ਤੇ ਤੈਨੂੰ ਲਾਵਾਂਗੇ।
ਹੂੰ। ਹੂੰ।
ਉਦੋਂ ਅਸੀਂ ਇਹਦਾ ਮਿੰਨਤ ਤਰਲਾ ਕੀਤਾ ਸਰਪੰਚ ਦਾ ਤੇ ਇਹਨੇ ਲਵਾਤਾ ਸਾਨੂੰ।
ਹੂੰ।
ਤੇ ਉਦੋਂ ਹੁਣ ਦਿੰਦੇ ਆ 5000।
ਅੱਛਾ।
ਉਹ ਵੀ ਮਹੀਨੇ ਦੀ ਮਹੀਨੇ ਨਹੀਂ ਆਉਂਦੀ, ਤਿੰਨਾਂ ਚਾਰਾਂ ਮਹੀਨਿਆਂ ਬਾਅਦ ਆਉਂਦੀ ਆ।
ਹੂੰ।
ਕਦੇ 5 ਆ ਗਈ, ਕਦੇ 10 ਆ ਗਈ, ਬਸ ਐਂ ਆਉਂਦੀ ਆ।
ਅੱਛਾ, ਤੁਹਾਡੀ ਪਤਨੀ ਕੀ ਕਰਦੀ ਹੈਗੀ, ਉਹ ਵੀ ਸਕੂਲ 'ਚ ਹੀ ਆ?
ਉਹ ਹਾਂ, ਉਹ ਸਫਾਈ ਕਰਦੀ ਜਿੱਥੇ ਬੋਕਰ ਮਾਰਦੀ ਆ, ਝਾੜੂ ਮਾਰਨ ਤੇ ਆਓ।
ਹੂੰ। ਅੱਛਾ, ਦੋਨਾਂ ਜਣਿਆਂ ਨੂੰ ਕਿੰਨੀ ਕੁ ਪੇਮੈਂਟ ਬਣ ਜਾਂਦੀ ਹੈ?
ਸਾਨੂੰ 8000 ਬਣਦਾ ਜੀ ਦੋਨਾਂ ਨੂੰ ਮਹੀਨੇ ਦਾ।
ਅੱਛਾ।
ਇਹ 'ਚ ਵੇਖ ਲਓ ਜੀ ਤੁਸੀਂ ਹੁਣ।
ਨਹੀਂ, ਕੋਈ ਹੋਰ ਐਕਸਟਰਾ ਕੰਮ ਕਰਦੇ ਹੋ ਨਾਲ ਤੁਸੀਂ?
ਨਹੀਂ, ਬਾਹਰ ਹੀ ਕੰਮ ਕਰਦਾ ਜੀ ਲੀੜਿਆਂ ਦਾ ਹੀ।
ਅੱਛਾ, ਸਿਲਾਈ ਦਾ ਵੀ ਨਾਲ ਕਰਦੇ ਹੋ।
ਹਾਂ, ਸਿਲਾਈ ਦਾ ਵੀ ਕਰਦਾ।
ਅੱਛਾ।
ਇਹ ਆਂਦਾ ਵੀ ਦਿਨ ਰਾਤ ਉੱਥੇ ਪੀ ਪੀ ਕੇ ਹੀ ਪਿਆ ਰਹਿੰਦਾ।
ਅੱਛਾ।
ਇਹ ਲੋਈ ਕਿੰਨੀ ਕੁ ਮੈਂ ਪੀਣਾ ਯਾਰ, ਇੰਨੇ ਇਹੋ ਜਿਹੇ ਇਲਜ਼ਾਮ ਮੇਰੇ ਸਿਰ ਲਾਉਂਦਾ। ਉੱਥੇ ਏਡੇ ਵੱਡੇ ਸਕੂਲ ਦੀ ਜ਼ਿੰਮੇਵਾਰੀ ਜੀ ਮੇਰੀ, ਮੈਂ ਉੱਥੇ ਪੀ ਕੇ ਕਿਵੇਂ ਪੀ ਸਕਦਾ?
ਹੂੰ। ਅੱਛਾ।
ਇੱਕ ਦਿਨ ਇਹਦੇ ਨਾਲ ਗਏ ਸੀ ਰੈਲੀ ਤੇ, ਉਹ ਵੀ ਇਹਨੇ ਆਪਦੇ ਕੋਲ ਸਾਨੂੰ ਪਿਆਈ ਸਾਰੇ ਬੰਦਿਆਂ ਨੂੰ, ਉੱਧਰ ਜ਼ਰੂਰ ਪੀਤੀ ਇਹਨੇ।
ਹੂੰ। ਹੂੰ।
ਉੱਧਰ ਇਹਨੇ ਪਿੰਡ 'ਚ ਕਹਿਦਾ ਸੀ, ਅੱਧੇ ਨੇ ਕਹਿਦਾ ਸੀਗਾ ਵੀ ਇਹ ਕਿੱਥੋਂ ਨਿਗਾਹ ਰੱਖ ਲੈਂਦਾ, ਉਹ ਤਾਂ ਪੀਂਦਾ।
ਹੂੰ।
ਇੱਕ ਮੈਂ ਹੁਣ ਕਦੇ ਕਦੇ ਢਿੱਲਾ ਹੋ ਜਾਂਦਾ, ਉਹ ਡਾਕਟਰ ਨੇ ਦਾਰੂ ਤਾਂ ਮੇਰੀ ਵੈਸੇ ਬੰਦ ਕਰਾਈ ਆ, ਤਿੰਨ ਤਿੰਨ ਸਾਲ ਮੈਂ ਦਵਾਈ ਖਾਣੀ ਆ।
ਨਹੀਂ, ਤੁਹਾਡੀ ਨੌਕਰੀ ਤਾਂ ਚਲੋ ਮੰਨਦੇ ਹੈਗੇ ਆ, ਤੁਹਾਡੀ ਮਾਤਾ ਲੱਗੀ, ਤੁਹਾਡੀ ਘਰ ਵਾਲੀ ਤਾਂ ਨਹੀਂ ਦਾਰੂ ਪੀਂਦੀ ਗੀ?
ਫਿਰ ਉਹ ਮੇਰੇ ਨਾਲ ਇਕੱਠੇ ਚ ਪੈਂਦੇ ਹੀ ਰਾਤ ਨੂੰ ਉੱਥੇ ਦੋਨੇ ਸੀ। ਚਲੋ ਉਹ ਤਾਂ ਨਿਗਾਹ ਰੱਖਦੇ ਆ, ਉਹ ਤਾਂ ਵਿੜਕ ਹੋ ਗਈ, ਉਸ ਜ਼ਿੰਮੇਵਾਰੀ ਤਾਂ ਮੇਰੀ ਪੂਰੀ ਹੈ ਨਾ ਜੀ ਸਾਰੇ ਸਕੂਲ ਦੀ, ਭਲਾ ਮੈਂ ਪੀਣਾ ਜਾਂ ਮੈਂ ਨਹੀਂ ਪੀਂਦਾ।
ਹੂੰ। ਹੂੰ। ਹੂੰ।
ਜ਼ਿੰਮੇਵਾਰ ਤਾਂ ਉੱਥੇ ਕੋਈ ਹੀਮ ਕੀਮ ਹੋ ਗਈ, ਪੁੱਛ ਦੱਸ ਹੋ ਗਈ ਤਾਂ ਮੈਨੂੰ ਮੇਰੀ ਪੁੱਛ ਦੱਸ ਕਰਨ, ਮੈਨੂੰ ਪੁੱਛਣਗੇ ਕਿ ਨਹੀਂ ਜੀ।
ਜੀ।
ਵੇਖ ਲਓ ਤੁਸੀਂ, ਤੇ ਫਿਰ ਮੈਂ ਆਪੇ ਜਵਾਬ ਦੇਵਾਂਗਾ ਉੱਥੇ ਮੇਰੀ ਪੀਤੀ ਕਿ ਨਹੀਂ ਪੀਤੀ। ਕਦੇ ਆਂਦਾ ਇਹਦੀ ਡਾਕਟਰੀ ਕਰਾਓ, ਡਾਕਟਰੀ ਕਰਾਉਣ ਮੈਂ ਕੋਈ ਮਰੀਜ਼ ਮੈਂ ਤਾਂ ਪਹਿਲਾਂ ਹੀ ਆ।
ਹੂੰ।
ਡਾਕਟਰੀ ਮੇਰੀ ਕਾਹਦੇ ਵਾਸਤੇ ਕਰਾਉਣੀ?
ਅੱਛਾ।
ਬੱਚੇ ਕਿੰਨੇ ਆ ਤੁਹਾਡੇ?
ਮੇਰੇ ਚਾਰਾਂ ਕੁੜੀਆਂ ਬਾਅਦ ਮੁੰਡਾ ਜੀ, ਪੰਜ ਬੱਚੇ ਆ ਮੇਰੇ।
ਅੱਛਾ।
ਮੁੰਡਾ ਸਾਰਿਆਂ ਤੋਂ ਛੋਟਾ।
ਪੜ੍ਹਦੀਆਂ ਬੱਚੀਆਂ?
ਹਾਂ, ਪੜ੍ਹਦੀਆਂ ਜੀ।
ਅੱਛਾ।
ਹਾਂਜੀ।
ਫਿਰ ਤਾਂ ਖਰਚਾ ਕਾਫੀ ਆ ਜਾਂਦਾ ਹੁੰਦਾ ਘਰ ਦਾ।
ਖਰਚਾ ਬਹੁਤ ਆ ਜੀ, ਕੀ ਨਾ ਵੱਡੀਆਂ ਕਲਾਸਾਂ, 12ਵੀਂ 'ਚ ਕੁੜੀਆਂ, ਇੱਕ 12ਵੀਂ 'ਚ, ਇੱਕ 11ਵੀਂ 'ਚ ਆ, ਇੱਕ 10ਵੀਂ 'ਚ ਆ।
ਹੂੰ ਹੂੰ ਹੂੰ
ਐਂ ਕਰਕੇ ਆ ਜੀ।
ਜੀ।
ਤੁਸੀਂ ਦੱਸ ਦਿਓ ਜੀ ਮੇਰਾ ਕੀ ਕਸੂਰ ਆ। ਕਦੇ ਕਦੇ ਸਰਪੰਚ ਦਾ ਮਾੜਾ ਨਹੀਂ ਕੀਤਾ ਸੀ ਤਾਂ ਇਹਦਾ।
ਹੂੰ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਸਰ, ਰਮਨਦੀਪ ਜੀ।
ਹਾਂਜੀ ਹਾਂਜੀ।
ਬਾਈ ਜੀ, ਬਲਰਾਜ ਬੋਲਦਾ ਹੈਗਾ ਪ੍ਰੈਸ ਤੋਂ, ਮੌੜ ਟੀਵੀ ਤੋਂ।
ਹਾਂਜੀ।
ਹਾਂਜੀ। ਅੱਛਾ ਬਾਈ ਜੀ, ਆਪਣੇ ਨਾ ਪਿੰਡੋਂ ਆਪਣੇ ਕੋਲੇ ਵੀਡੀਓ ਆਈ ਸੀਗੀ ਪੱਪੂ ਦੀ।
ਹਾਂਜੀ।
ਹਾਂ, ਉਹਨਾਂ ਨੇ ਨਾ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਉਹ ਸਕੂਲ ਦੇ ਵਿੱਚ ਪਹਿਲਾਂ ਲੱਗੇ ਹੋਏ ਸੀਗੇ ਤੇ ਆਪਾਂ ਤੁਹਾਡੇ ਤੋਂ ਜਾਣਨਾ ਸੀਗਾ ਕਿ ਤੁਸੀਂ ਉਹਨਾਂ ਨੂੰ ਹਟਾ ਰਹੇ ਹੋ ਜਾਂ ਸਮੁੱਚੀ ਪੰਚਾਇਤ ਹਟਾ ਰਹੀ ਹੈਗੀ ਆ?
ਹਾਂਜੀ। ਨਹੀਂ, ਸਾਨੂੰ ਅਸੀਂ ਤਾਂ ਕੋਈ ਨਹੀਂ ਹਟਾ ਰਹੇ, ਸਮੁੱਚੀ ਪੰਚਾਇਤ ਆ ਜੀ।
ਅੱਛਾ, ਸਮੁੱਚੀ ਪੰਚਾਇਤ ਹਟਾ ਰਹੀ ਆ।
ਹਾਂਜੀ, 24 ਘੰਟੇ ਸ਼ਰਾਬ ਪੀਂਦਾ ਜੀ।
ਅੱਛਾ।
ਹਾਂ, ਇਹਦਾ ਮੈਡੀਕਲ ਕਰਾ ਲਓ ਜਦੋਂ ਮਰਜ਼ੀ।
ਠੀਕ ਹੈ ਵੀਰੇ।
ਹਾਂਜੀ।
ਅੱਛਾ ਵੀਰੇ, ਕੋਈ ਹੋਰ ਤਾਂ ਨਹੀਂ ਗਾ ਰੰਜਿਸ਼ ਤੁਹਾਡੀ ਵੀ? ਕਿਉਂਕਿ ਪਿਛਲੇ ਦਿਨ ਇਹ ਕਹਿੰਦੇ ਹੈਗੇ ਵੀ ਸਾਡੇ ਤੇ ਨਾ ਰਾਜੀਨਾਮੇ ਦਾ ਦਬਾਅ ਪਾਇਆ ਜਾ ਰਿਹਾ ਹੈਗਾ ਸਾਡੇ ਕੋਲ।
ਨਹੀਂ ਨਹੀਂ, ਬਿਲਕੁਲ ਨਹੀਂ ਬਾਈ, ਮੇਰੀ ਗੱਲ ਸੁਣੋ।
ਹੂੰ ਹੂੰ।
ਆੜ੍ਹਤੀਏ ਦੇ ਪੈਸਿਆਂ ਦਾ ਮਸਲਾ, ਉਹ ਚੈੱਕ ਲਾ ਤੇ ਉਹਨੇ, ਆਪਾਂ ਦੇ ਸੀ ਵੀ ਇਹਨਾਂ ਦਾ ਰਾਜੀਨਾਮਾ ਕਰਾ ਦੇ ਆਪਾਂ ਆੜ੍ਹਤ ਕਰਾਈ ਸੀ।
ਹੂੰ ਹੂੰ ਹੂੰ।
ਉਹਨੇ ਚੈੱਕ ਲਾ ਤੇ ਉਹ ਆਪਣਾ ਮਸਲਾ ਹੀ ਨਹੀਂ, ਇਹਨਾਂ ਨੇ ਝੂਠੀ ਦਰਖਾਸਤ ਆਪਣੇ ਤੇ ਦੇ ਕੇ ਐਸਸੀ ਐਕਟ ਦੀ।
ਅੱਛਾ।
ਅਸੀਂ ਇਹਨਾਂ ਨੂੰ ਕਿਹਾ ਸੀ ਗੁਰਦੁਆਰੇ ਅਸੀਂ ਆ ਜਾਂਦੇ, ਤੁਸੀਂ ਆ ਜਾਓ। ਗੁਰਦੁਆਰੇ ਸਹੁੰ ਦੇ ਉਹਦੀ ਸੱਚੀ ਮੰਨੀ ਜਾਊਗੀ।
ਹੂੰ
ਐਂ ਤਾਂ ਕੱਲ ਨੂੰ ਬਈ ਇੱਕ ਦੂਜੇ ਨੂੰ ਕਿਸੇ ਨੂੰ ਵੀ ਕੋਈ ਕਹਿ ਦੂਗਾ ਮੈਨੂੰ ਐਂ ਕਹਿਤਾ।
ਹੂੰ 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 ਹੂੰ। ਇਹ ਤਾਂ ਹੈ ਵੀਰੇ।
ਜਿਹੜਾ ਝੂਠ ਦੇ ਪੈਰ ਨਹੀਂ ਹੁੰਦੇ, ਸਾਰਾ ਕੁਝ ਝੂਠ ਬਣਾ ਰਹੇ ਆ।
ਹੂੰ
ਹਾਂ, ਜੋ ਮਰਜ਼ੀ ਵੀਡੀਓ ਪਾਈ ਜਾਣ, ਕੁਛ ਕਰੀ ਜਾਣ। ਬਾਈ ਇਹਨਾਂ ਨੂੰ ਲਵਾਇਆ ਵੀ ਮੈਂ ਹੀ ਸੀ।
ਹੂੰ।
ਮੇਰੇ ਨਾਲ ਘੱਟੋ ਘੱਟ 10 ਬੰਦੇ ਗੁੱਸੇ ਹੋਏ ਇਹਨਾਂ ਨੂੰ ਲਵਾਉਣ ਦੇ ਵਿੱਚ ਵੀ ਇਹ ਦਾਰੂ ਪੀਂਦਾ, ਸਕੂਲ 'ਚ ਨਹੀਂ ਲਵਾਉਣ ਵਾਲਾ।
ਜੀ।
ਮੈਂ ਇਹਨੂੰ ਉਦੋਂ ਵੀ ਕਿਹਾ ਸੀ, ਮੈਂ ਕਿਹਾ ਪੱਪੂ ਦਾਰੂ ਛੱਡ ਦੇ, ਵੀ ਸਕੂਲ ਦੀ ਜ਼ਿੰਮੇਵਾਰੀ ਦਾ ਕੰਮ ਆ, ਦਾਰੂ ਛੱਡ ਕੇ ਤੂੰ ਆਪਦਾ ਕੰਮ ਕਰ, ਤੂੰ ਪੱਕਾ ਹੋ ਜਾਏਗਾ।
ਹੂੰ। ਜੀ।
ਪਰ ਇਹਦਾ ਤੁਸੀਂ ਜਦੋਂ ਮਰਜ਼ੀ ਆ ਕੇ ਮੈਡੀਕਲ ਕਰ ਲਿਆ ਜੀ।
ਹੂੰ।
ਇਹ 24 ਘੰਟੇ ਦਿਨੇ ਵੀ ਤੇ ਰਾਤ ਨੂੰ ਵੀ ਦੋਵੇਂ ਪਿਓ ਪੁੱਤ ਮਤਲਬ ਦਾਰੂ ਪੀਂਦੇ ਆ।
ਜੀ। ਨਹੀਂ ਬਾਈ ਜੀ, ਇੱਕ ਹੋਰ ਵੀ ਹੈਗੇ ਨਾ ਸਰਪੰਚ ਸਾਹਿਬ, ਇੱਕ ਇਹ ਹੈਗੀ ਕਿ ਚਲੋ ਬੰਦਾ ਤਾਂ ਦਾਰੂ ਪੀਂਦਾ ਹੋਊਗਾ, ਪਰ ਸਾਡੇ ਕੋਲੇ ਜਿਹੜੀ ਗੱਲ ਆਈ ਸੀਗੀ ਉਹਦੇ ਚੋਂ ਇਹਨਾਂ ਦੇ ਕਹਿਣ ਦੇ ਮੁਤਾਬਕ ਆ ਕਿ ਜੋ ਇਹਨਾਂ ਦੀ ਮਾਤਾ ਜਾਂ ਇਹਨਾਂ ਦੀ ਪਤਨੀ ਆ ਉਹ ਵੀ ਸਕੂਲ ਦੇ ਵਿੱਚ ਕੰਮ ਕਰਦੀਆਂ, ਕੀ ਪੰਚਾਇਤ ਉਹਨਾਂ ਨੂੰ ਵੀ ਹਟਾ ਰਹੀ ਆ?
ਇਹ ਹਾਂਜੀ। ਨਹੀਂ ਉਹਨਾਂ ਦਾ ਤਾਂ ਨਹੀਂ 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 ਨਹੀਂ, ਉਹਨਾਂ ਦਾ ਆਪਣੇ ਨਾਲ ਕੋਈ ਵਿਸ਼ਾ ਨਹੀਂ ਬਾਈ।
ਠੀਕ ਹੈ ਵੀਰੇ।
ਹਾਂ, ਆਪਣੇ ਨਾਲ ਕੋਈ ਨਹੀਂ, ਇਹ ਤਾਂ ਝੂਠ ਬਾਈ, ਜੋ ਮਰਜ਼ੀ ਬਣਾਈ ਜਾਣ।
ਅੱਛਾ, ਵੀ ਪੰਚਾਇਤ ਹੁਣ ਫਿਲਹਾਲ ਇਕੱਲੇ ਪੱਪੂ ਨੂੰ ਹੀ ਹਟਾ ਰਹੀ ਆ,
ਹਾਂਜੀ।
ਨਾਲ ਇਹਦੇ ਪਤਨੀ ਜਾਂ ਇਹਨਾਂ ਦੀ ਮਾਤਾ ਨੂੰ ਨਹੀਂ ਹਟਾ ਰਹੇ ਹੈਗੇ।
ਉਹਨਾਂ ਦਾ ਸਾਡੇ ਨਾਲ ਕੋਈ ਮੈਟਰ ਨਹੀਂ ਗਾ ਉਹਨਾਂ ਦਾ।
ਜੀ।
ਹਾਂਜੀ ਹਾਂਜੀ, ਇਹ ਤਾਂ ਐਵੇਂ ਝੂਠੀਆਂ ਬਈ, ਐਵੇਂ ਉਧਰ ਫੋਨ ਲਾਤਾ ਉਧਰ ਫੋਨ ਲਾਤਾ, ਝੂਠੀਆਂ ਗੱਲਾਂ ਥੋੜ੍ਹਾ ਹੁੰਦੀਆਂ। ਮੇਰੇ ਨਾਲ ਬਹਿ ਕੇ ਗੱਲ ਕਰਨ, ਤੁਹਾਨੂੰ ਬੁਲਾਉਣ, ਮੈਨੂੰ ਆਹਮੋ ਸਾਹਮਣੇ ਬਹਾ ਕੇ ਆਪਾਂ ਗੁਰਦੁਆਰੇ ਗੱਲ ਕਰੀਏ, ਜੇ ਕਿਸੇ ਗੱਲ 'ਚ ਤੰਤ ਹੈਗਾ, ਸੱਚ ਹੈਗਾ ਤਾਂ।
ਹੂੰ। ਬਿਲਕੁਲ ਜੀ ਬਿਲਕੁਲ, ਇਹ ਤਾਂ ਹੈ।
ਮੈਂ ਆ ਨਾ ਵੀ ਗੁਰਦੁਆਰੇ ਆਪਣੇ ਬਾਬੇ ਦਿਆਲ ਦਾਸ ਨੂੰ ਸਾਰੇ ਮੰਨਦੇ ਆ, ਤੇ ਮੈਂ ਸਾਰੇ ਉੱਥੇ ਪੰਚਾਇਤ ਬਹਾਉਣਾ, ਸਾਰੇ ਪਿੰਡ ਨੂੰ ਬਹਾਉਣਾ, ਐਸਸੀ ਵਰਗ ਨੂੰ ਵੀ ਬਹਾਊਂਗਾ, ਤੇ ਉੱਥੇ ਬਹਿ ਕੇ ਗੱਲ ਕਰਨ ਬਈ ਗੁਰਦੁਆਰੇ, ਜੇ ਇਹਨਾਂ ਦੀ ਕਿਸੇ ਗੱਲ 'ਚ ਤੰਤ ਆ।
ਹੂੰ
ਐਵੇਂ ਝੂਠ ਬਣਾ ਕੇ ਕੁਛ ਚਲਾਈ ਜਾਣ ਖਬਰਾਂ, ਨਾ ਚਲਾਈ ਜਾਣ ਬਈ।
ਹੂੰ ਹੂੰ। ਨਹੀਂ, ਇਹਨਾਂ ਦਾ ਲੈਣ ਦੇਣ ਦਾ ਮਾਮਲਾ, ਇਹ ਕਹਿੰਦੇ ਵੀ 5 ਸਾਲ ਪਹਿਲਾਂ ਨਹੀਂ ਸਾਨੂੰ ਆਖਿਆ ਗਿਆ ਉਹ।
ਬਾਈ ਜੀ 2021 ਚ ਜਦੋਂ ਮੈਂ ਇਹਨਾਂ ਦੀ ਪੈਲੀ ਦਵਾਈ, ਪੈਲੀ ਵਾਲਾ ਵੀ ਬੰਦਾ ਜਿਉਂਦਾ ਬੈਠਾ, ਮੈਂ ਤੁਹਾਨੂੰ ਨੰਬਰ ਦੇ ਸਕਦਾ ਵੀ ਤੁਹਾਨੂੰ ਸਰਪੰਚ ਨੇ ਤੁਹਾਡੀ ਪੈਲੀ ਛਿੰਦੇ ਨੂੰ ਦਵਾਈ ਕਿ ਨਹੀਂ ਦਵਾਈ ਇਹਦੇ ਭਰਾ ਨੂੰ, ਵੀ ਠੇਕਾ ਕਿੱਥੋਂ ਆਇਆ।
ਹੂੰ ਹੂੰ।
ਪਹਿਲਾਂ ਇਹਨਾਂ ਨੂੰ ਪੁੱਛੋ ਵੀ 17 ਕਿੱਲਿਆਂ ਦਾ ਤੁਸੀਂ ਠੇਕਾ ਕਿੱਥੋਂ ਭਰਿਆ, 17 ਕਿੱਲਿਆਂ ਦੀ ਰੇਹ ਸਪਰੇਅ ਡੀਜ਼ਲ ਜੋ ਨਰਮਾ ਚੁੱਕਣ ਵਾਲੇ ਗੁੱਡਣ ਵਾਲੇ ਕਿੱਥੋਂ ਪੈਸੇ ਦਿੱਤੇ ਲਿਆ ਕੇ।
ਹੂੰ ਹੂੰ। ਹੂੰ।
ਇੱਕ ਇੱਕ ਚੀਜ਼ ਦਾ ਆਪਣੇ ਕੋਲੇ ਖਾਤੇ ਦੇ ਰਾਹੀਂ ਪੈਸੇ ਗਏ, ਪ੍ਰੂਫ ਆ ਬਾਈ।
ਜੀ।
ਇਹਨੇ 21 ਤੋਂ ਬਾਅਦ 22 ਚ ਫਸਲ ਬੀਜ ਲਈ, ਉਹ ਫਸਲ ਵਾਲੇ ਨਾਲ ਵੀ ਇਹਨਾਂ ਦਾ ਰੌਲਾ ਪੈ ਗਿਆ।
ਹੂੰ
ਜਦੋਂ ਪੈਸੇ ਜ਼ਿਆਦੇ ਚੱਕਦਾ ਸੀਗਾ ਉਹਨਾਂ ਨੇ ਚੁਕਾਏ ਨਹੀਂ, ਇਹਨੇ ਪੱਕਣ ਤੇ ਆ ਕੇ ਫਸਲ ਛੱਡਤੀ।
ਹੂੰ। ਹੂੰ।
ਉਦੋਂ 22 ਵੀ ਲੰਘ ਗਿਆ, ਚਲੋ ਫਸਲ ਦੀ ਝਾਕ ਚ ਵੀ
ਨਹੀਂ, ਫਸਲ ਛੱਡਣ ਕਰਕੇ ਹੀ ਘਾਟਾ ਪੈ ਗਿਆ ਇਹਨਾਂ ਨੂੰ।
ਇਹ ਨਹੀਂ, ਇਹਨਾਂ ਨੇ ਉਹ ਹੋਰ ਕਿਸੇ ਦੇ ਬੀਜੀ ਸੀ ਉਦੋਂ ਬਾਅਦ ਫਸਲ। ਪਹਿਲਾਂ ਮੈਂ ਦਵਾਈ ਸੀ ਪਹਿਲੀ 21 ਚ, 22 ਚ ਹੋਰ ਕਿਸੇ ਦੇ ਬੀਜੀ ਸੀ, ਉਹ ਛੱਡਤੀ।
ਹੂੰ। ਜੀ।
ਉਦੋਂ ਬਾਅਦ 23 ਚ ਇਹਨੇ ਆ ਕੇ ਹਿਸਾਬ ਕਰ ਲਿਆ ਆੜ੍ਹਤੀਏ ਦੇ ਨਾਲ, ਜਿਹੜਾ 3,40,000 ਰੁਪਇਆ ਇਹਦੇ ਸਿਰ ਟੁੱਟਿਆ ਸੀਗਾ।
ਹੂੰ।
ਉਹ ਮੁੜ ਕੇ ਕਹਿੰਦਾ ਮੈਂ ਫੇਰ ਫਸਲ ਇਹਨੇ ਬੀਜੀ ਬਾਈ ਕੁਲਵੰਤ ਦੇ ਨਰਮਾ ਨੁਰਮਾ ਬੀਜਿਆ ਇਹਨੇ, ਵੀ ਮੈਂ ਚੱਲ ਆਹ ਨਰਮਾ ਸਿੱਟ ਦੂੰਗਾ, ਚਲੋ ਨਰਮੇ ਦੀ ਆੜ੍ਹਤੀਏ ਨੂੰ ਝਾਕ ਹੋ ਗਈ ਵੀ ਚੱਲ ਫਸਲ ਆ ਜਾਊਗੀ।
ਹਾਂ ਹਾਂ। ਬਿਲਕੁਲ ਜੀ।
ਇਹਨੇ ਬਈ ਉਹ ਨਰਮਾ ਵੀ ਅੱਡ ਵੇਚ ਲਿਆ।
ਹੂੰ।
ਉਦੋਂ ਬਾਅਦ ਫੇਰ ਇਹਨੂੰ ਮੈਂ ਕਿਹਾ ਬਈ ਉਹਦੇ ਪੈਸੇ ਦੇ ਹਿਸਾਬ ਕਰ ਯਾਰ, ਤੈਨੂੰ ਮੈਂ ਲੱਖ ਰੁਪਈਆ ਮੈਂ ਇਹਨੂੰ ਕਹਿਤਾ ਸੀ ਤੈਨੂੰ ਛੁਡਾ ਦਿੰਨਾ ਮੈਂ, ਵਿਆਜ ਵੱਟੂ ਮੈਂ ਛੁਡਾ ਦਿੰਨਾ।
ਹੂੰ। ਜੀ।
ਪਰ ਇਹਨੇ ਨਰਮਾ ਵੀ ਅੱਡ ਵੇਚਤਾ। ਫੇਰ ਕਹਿੰਦਾ ਮੈਂ ਮੱਝਾਂ ਮੁੱਝਾਂ ਵੇਚ ਕੇ ਪੈਸੇ ਦੇਊਂਗਾ।
ਹੂੰ।
ਉਦੋਂ ਬਾਅਦ ਬਈ ਇਹਨੇ ਮੱਝਾਂ ਵੀ ਵੇਚ ਲਈਆਂ, ਉਹਨੂੰ ਆੜ੍ਹਤੀਏ ਨੂੰ ਕੁਛ ਨਹੀਂ ਦਿੱਤਾ। ਹੁਣ ਜਦੋਂ ਮੈਂ ਇੱਕ ਦੋ ਬੰਦੇ ਆਪਣੇ ਕੈਪਟਨ ਰਿਟਾਇਰ ਹਰਭਜਨ ਸਿੰਘ ਸੂਬੇਦਾਰ ਫੌਜ ਚੋਂ, ਉਹਨਾਂ ਨੂੰ ਸੰਨ ਚ ਪਾਇਆ ਉਹਦੇ, ਕਹਿੰਦਾ ਵੀ ਮੈਂ ਚਲੋ ਹਿਸਾਬ ਕਰਦਾ ਚਾਚੇ ਨਾਲ ਪੈਸੇ ਦੇ ਦਿੰਨਾ।
ਹੂੰ। ਹੂੰ।
ਪੈਸੇ ਦੇਣ ਦੀ ਬਜਾਏ ਬਾਈ ਉਹਦੇ ਫੋਨ ਤੇ ਹੀ ਪੁੱਠਾ ਸਿੱਧਾ ਬੋਲਣ ਲੱਗ ਗਿਆ, ਉਹਨੂੰ ਵੀ ਪੁੱਠਾ ਸਿੱਧਾ ਬੋਲਿਆ, ਮੈਨੂੰ ਵੀ। ਤੁਹਾਨੂੰ ਮੈਂ ਨੰਬਰ ਦੇ ਦਿੰਦਾ, ਤੁਸੀਂ ਗੱਲ ਕਰ ਲਓ, ਤੁਹਾਨੂੰ ਆਪ ਹੀ ਦੱਸ ਦੂਗਾ, ਸੁਲਝਿਆ ਬੰਦਾ।
ਨਹੀਂ, ਹਾਂ ਹਾਂ, ਤੁਸੀਂ ਫਿਰ ਇਹਨਾਂ ਦੇ ਚੈੱਕ ਲਾ ਕੇ ਕੇਸ ਕਰਤਾ ਸੀ ਵੀਰੇ?
ਫਿਰ ਉਹ ਆਪਣੇ ਆੜ੍ਹਤੀਏ ਕੋਲੇ ਚੈੱਕ ਸੀ, ਉਹਨਾਂ ਨੇ, ਮੈਂ ਕਿਹਾ ਜੀ ਕਿਸੇ ਗੱਲ ਤੇ ਨਹੀਂ ਆਉਂਦੇ। ਜਦੋਂ ਇਹ ਥਾਣੇ ਥਾਣੇ ਗੱਲ ਜਾ ਵੜੀ, ਇਹਨੇ ਗਾਲਾਂ ਮੰਦੇ ਕੱਢੇ ਆਪਾਂ ਨੂੰ, ਆੜ੍ਹਤੀਏ ਨੂੰ ਵੀ ਕੱਢੇ, ਇਹਨਾਂ ਨੇ ਦਰਖਾਸਤ ਦੇਤੀ ਥਾਣੇ ਤੋਂ ਬਾਅਦ ਉਹਨੂੰ ਮੈਂ ਕਿਹਾ ਵੀ ਆਪਾਂ ਕਾਹਨੂੰ ਆਪਾਂ ਯਾਰ ਐਵੇਂ ਲੜਨਾ, ਤੇ ਤੂੰ ਇਹਨਾਂ ਦੇ ਚੈੱਕ ਲਾ ਦੇ ਜਦੋਂ ਚੈੱਕ ਹੈਗੇ ਆ।
ਹੂੰ ਹੂੰ। ਹੂੰ। ਹਾਂ ਹਾਂ। ਹੂੰ।
ਉਹ ਪਹਿਲਾਂ ਉਹਦੇ ਥਾਣੇ ਕਹਿੰਦੇ ਸਾਡਾ ਤਾਂ ਮੁੰਡਾ ਅੰਗੂਠਾ ਲਾਉਂਦਾ, ਮੁੜ ਕੇ ਜਿਹੜੀ ਦਰਖਾਸਤ ਦਿੱਤੀ ਉਹਦੇ 'ਚ ਹੀ ਸਾਈਨ ਕਰਕੇ ਗਿਆ ਮੁੰਡਾ।
ਹੂੰ।
ਮੁੜ ਕੇ ਮੁੰਡਾ ਪੜ੍ਹ ਵੀ ਗਿਆ ਬਈ ਘੰਟੇ 'ਚ ਹੀ।
ਹੂੰ। ਅੱਛਾ।
ਸਾਰੇ ਚੈੱਕਾਂ ਦੇ ਸਾਈਨ ਆ, ਕੋਈ ਉਹ ਜੈਨੂਅਨ ਕੰਮ ਆ, ਕੋਈ ਹੈ ਨਹੀਂ। ਆਪਾਂ ਪਹਿਲੀ ਗੱਲ ਤਾਂ ਇਹ ਮੇਰੇ ਨਾਲ ਗੁਰਦੁਆਰੇ ਬਹਿ ਕੇ ਗੱਲ ਕਰਨ ਵੀ ਇੰਨੀ ਇਸ ਬੰਦਿਆਂ ਦੀ ਮੈਂ ਸਪੋਰਟ ਕੀਤੀ, ਮਦਦ ਕੀਤੀ, ਪੈਸੇ ਆੜ੍ਹਤੀਏ ਦੇ ਐਵੇਂ ਚਿੱਕੜ ਮੇਰੇ ਤੇ ਸਿੱਟੀ ਜਾਂਦੇ ਬਈ ਵਾਰੀ ਵਾਰੀ।
ਹੂੰ।
ਨਹੀਂ, ਉਹ ਤਾਂ ਦੇਖੋ ਤੁਸੀਂ ਭਰੱਪੇ ਦੇ ਨਾਲ ਹੀ ਕਰਨਾ ਹੈਗਾ। ਮੇਰਾ ਤਾਂ ਮਕਸਦ ਇਹ ਹੈਗਾ ਵੀ ਜਾਣਕਾਰੀ ਇਕੱਠੀ ਕਰਨਾ ਹੈ ਨਾ, ਵੀ ਉਹ ਇਕੱਲਾ ਆਪਾਂ ਇਹਨਾਂ ਦੇ ਬਿਆਨ ਚਲਾ ਦਈਏ, ਤੁਹਾਡੀ ਗੱਲ ਨਾ ਸੁਣੀਏ, ਹਨਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਤੁਸੀਂ ਪਤਾ ਕੀ ਹੈ, ਵੀਡੀਓ ਚਲਾਉਣ ਨੂੰ ਪਹਿਲਾਂ ਇਹਨਾਂ ਨੂੰ ਕਹੋ ਵੀ ਮੈਂ ਗੁਰਦੁਆਰੇ ਦਾ ਸਰਪੰਚ ਸਾਹਿਬ ਤੋਂ ਟਾਈਮ ਲੈਣਾ, ਆਪਾਂ ਪੰਚਾਇਤ ਬਹਾਉਣੇ ਉੱਥੇ, ਤੇ ਉੱਥੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ।
ਹੂੰ ਹੂੰ ਹੂੰ।
ਵੀ ਤੁਸੀਂ ਗੁਰਦੁਆਰੇ ਆਉਣ ਨੂੰ ਤਿਆਰ ਆ, ਸਹੁੰ ਦੇ ਸਕਦੇ ਇਸ ਚੀਜ਼ ਦੀ ਜੇ ਕੋਈ ਸੱਚਾਈ ਹੈ ਇਹਦੇ 'ਚ?
ਜੀ ਜੀ ਜੀ।
ਵੀ ਜੇ ਕੋਈ ਸਰਪੰਚ ਨੇ ਤੁਹਾਨੂੰ ਗਲਤ ਸ਼ਬਦ ਬੋਲੇ ਜਾਂ ਜਿਹੜੇ ਤੁਸੀਂ ਪੈਸੇ ਲਏ ਆ, ਤੁਸੀਂ ਜੇ ਸੱਚੇ ਆ ਤਾਂ ਜਿਹਦੀ ਸਹੁੰ ਮੰਗਣਗੇ ਤੁਸੀਂ ਭਾਈ ਦੇ ਸਕਦੇ ਹੋ, ਉੱਥੇ ਸੱਚਾਈ ਆ ਤਾਂ ਆਪਾਂ ਬਹਿ ਜਾਂਦੇ ਗੁਰਦੁਆਰੇ, ਗੱਲ ਹੀ ਮੁੱਕ ਜਾਣੀ ਦੋ ਦੋ ਲਫ਼ਜ਼ਾਂ 'ਚ ਹੀ।
ਹੂੰ ਹੂੰ ਹੂੰ। ਹੂੰ। ਬਿਲਕੁਲ ਜੀ, ਬਿਲਕੁਲ। ਨਹੀਂ, ਪਰ ਸਾਡਾ ਤਾਂ ਕੰਸਰਨ ਇਹ ਸੀਗਾ ਸਰਪੰਚ ਸਾਹਿਬ ਵੀ ਜੋ ਇਹ ਇਹਨਾਂ ਨੂੰ ਹੁਣ ਹਟਾਇਆ ਜਾ ਰਿਹਾ ਹੈਗਾ ਨੌਕਰੀ ਤੋਂ, ਵੀ ਚਲੋ ਦੇਖੋ ਉਹ ਤਾਂ ਬਾਕੀ ਫੈਸਲਾ ਤਾਂ ਸਾਰੀ ਪੰਚਾਇਤ ਨੇ ਚਾਹੇ ਤੁਹਾਡੇ ਪਿੰਡ ਦੇ ਭਰੱਪੇ ਨੇ ਕਰਨਾ ਹੈਗਾ, ਹਨਾ, ਵੀ ਉਹਨੂੰ ਬੰਦੇ ਨੂੰ ਹਟਾਉਣਾ ਪੱਪੂ ਸਿੰਘ ਨੂੰ ਜਾਂ ਰੱਖਣਾ ਹੈਗਾ, ਹਨਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਪੂਰਾ ਪੂਰਾ ਪਤਾ ਕੀ ਹੈ ਬਾਈ, ਸਬੂਤ ਨਾਲ ਗੱਲ ਹੋਊਗੀ, ਜਦੋਂ ਮਰਜ਼ੀ ਅਸੀਂ ਇਹਦਾ ਮੈਡੀਕਲ ਕਰਾਵਾਂਗੇ।
ਹਾਂ, ਉਹੀ ਤਾਂ ਗੱਲ ਆ। ਹਾਂ, ਪਰ ਗੱਲ ਇਹ ਹੈਗੀ ਆ ਵੀ ਜੇਕਰ ਮੰਨ ਲਓ ਵੀ ਆਪਾਂ ਨੈਤਿਕ ਤੌਰ ਦੇ ਉੱਤੇ ਵੀ ਦੇਖੀਏ ਤਾਂ ਇਹਨਾਂ ਦੀ ਪਤਨੀ ਜਾਂ ਇਹਨਾਂ ਦੀ ਮਾਤਾ ਨੂੰ ਹਟਾਉਣਾ ਥੋੜ੍ਹਾ ਜਿਹਾ ਮੈਨੂੰ ਲੱਗਦਾ ਹੈਗਾ ਵੀ ਗਲਤ ਆ।
ਨਹੀਂ ਨਹੀਂ, ਉਹਨਾਂ ਨਾਲ ਆਪਣਾ ਕੋਈ ਮੈਟਰ ਨਹੀਂ ਬਾਈ, ਉਹ ਤਾਂ ਮੇਰੇ ਮਾਮਾ ਵਰਗੀ ਮੰਨ ਲੈ ਇਹਦੀ ਮਾਤਾ, ਆਪਾਂ ਇੱਜ਼ਤ ਵੀ ਕਰਦੇ ਆ, ਪਰ ਉਹਨੇ ਗੱਲ ਨਹੀਂ ਸਮਝੀ, ਉਹਨੂੰ ਸਾਰੀ ਗੱਲ ਦਾ ਸੱਚਾਈ ਦਾ ਪਤਾ ਵੀ ਉਹਦਾ ਹੱਕ ਸੀਗਾ ਬਹਿ ਕੇ ਨਿਪਟਾਉਣ ਦਾ।
ਹੂੰ ਹੂੰ। ਹੂੰ ਹੂੰ। ਜੀ।
ਹਾਲਾਂਕਿ ਗੱਲ ਨੂੰ ਐਵੇਂ ਮੰਨ ਲਾ ਹੁੱਲੜਬਾਜੀ ਕਰਨ ਦਾ ਨਹੀਂ ਮਤਲਬ ਸੀਗਾ, ਵੀ ਬਹਿ ਕੇ ਨਿਪਟਾਉਂਦੀ, ਵੀ ਉਹਨੂੰ ਪਤਾ ਮੇਰੇ ਪੁੱਤ ਨੇ ਪੈਸੇ ਲਏ ਆੜਤੀਏ ਤੋਂ, ਵੀ ਮੈਂ ਉਹਨੂੰ ਕਿਹਾ ਸੀ ਚੱਲ ਆਪਾਂ ਕਿਸ਼ਤਾਂ ਬਣਾ ਲਿਆਂਗੇ, ਥੋੜੇ ਥੋੜੇ ਕਰਕੇ ਦੇ ਦਿਓ।
ਨਹੀਂ ਨਹੀਂ, ਠੀਕ ਹੈ ਜੀ। ਹੂੰ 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 ਹੂੰ।
ਤੇ ਐਵੇਂ ਬਾਈ ਜਿਹੜੇ ਨਜਾਇਜ਼ ਦੋਸ਼ ਕਿਸੇ ਤੇ ਲਾਉਣੇ, ਫਿਰ ਉਹ ਕੋਈ ਵੀ ਨਹੀਂ ਝੱਲਦਾ ਹੁੰਦਾ। ਹੁਣ ਜੇ ਮੇਰੇ ਤੇ ਨਜਾਇਜ਼ ਮੰਨ ਲਓ ਦੋਸ਼ ਲਾਏ ਇਹਨਾਂ ਨੇ, ਕਾਹਦੇ ਮਾਰੇ ਲਾਏ ਗਲਤ ਦੋਸ਼?
ਹੂੰ ਹੂੰ।
ਵੀ ਗੁਰਦੁਆਰੇ ਆ ਕੇ ਸਪਸ਼ਟੀਕਰਨ ਦੇ ਦੇਣ, ਆਪਾਂ ਗੁਰਦੁਆਰੇ ਨੂੰ ਮੰਨਦੇ, ਉਦੋਂ ਵੱਡੀ ਚੀਜ਼ ਨਹੀਂ।
ਬਿਲਕੁਲ ਜੀ, ਬਿਲਕੁਲ। ਉਹ ਤਾਂ ਜਿਵੇਂ ਸੈਟਿਸਫੈਕਸ਼ਨ ਹੋਣੀ ਹੈਗੀ ਤੁਹਾਡੀ ਹੋਣੀ ਹੈ ਨਾ, ਉਹ ਤਾਂ ਦੋਨਾਂ ਧਿਰਾਂ ਦੀ ਸੈਟਿਸਫੈਕਸ਼ਨ ਆ ਨਾ।
ਹਾਂਜੀ ਹਾਂਜੀ। ਵੀ ਐ ਤਾਂ ਮੈਂ ਉੱਥੇ ਲਿਖ ਕੇ ਦੇ ਦੂੰ ਵੀ ਮੈਨੂੰ ਤਾਂ ਇਹ ਪਰਿਵਾਰ ਸਾਰਾ ਮਾਰਨ ਪੈ ਗਏ ਤੁਰੇ ਜਾਂਦੇ ਨੂੰ।
ਹੂੰ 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 ਹੂੰ।
ਅਕਸਰ ਉਹ ਸੱਚਾਈ ਵੀ ਦੇਣੀ ਦੱਸਣੀ ਪੈਣੀ ਨਾ ਆਪਾਂ ਨੂੰ, ਪ੍ਰੂਫ ਤਾਂ ਕਰਨੀ ਪੈਣੀ ਆ।
ਬਿਲਕੁਲ ਜੀ, ਬਿਲਕੁਲ।
ਉਹ ਐਵੇਂ ਮੰਨ ਲਾ ਉਹ ਇੱਕ ਵੀਡੀਓ ਦਾ ਸਹਾਰਾ ਬਣਾਉਂਦੇ, ਜਿਵੇਂ ਉਹ ਇੱਕ ਇਹਨਾਂ ਨੌਜਵਾਨ ਸਭਾ, ਉਹ ਐਵੇਂ ਹੁੱਲੜਬਾਜੀ ਵਾਲੀ ਗੱਲ, ਵੀ ਗੱਲ ਵੇਖੋ ਤਾਂ ਸਹੀ ਨਾ, ਸੱਚਾਈ ਗੱਲ ਦੇ ਵਿੱਚ ਕੀ ਆ।
ਹੂੰ ਹੂੰ। ਹੂੰ ਹੂੰ। ਜੀ।
ਹਾਂਜੀ, ਆਪਣੇ ਤੋਂ ਸੱਚਾਈ ਜਿੱਥੇ ਮਰਜ਼ੀ ਜਿਹੜੇ ਗੁਰਦੁਆਰੇ ਤੁਸੀਂ ਆਖੋਗੇ ਉੱਥੇ ਆ ਜਾਂਗੇ ਆਪਾਂ, ਆਪਣਾ 1% ਵੀ ਕਿਸੇ ਗੱਲ 'ਚ ਝੂਠੇ ਹੋਈਏ।
ਠੀਕ ਹੈ ਸਰਪੰਚ ਸਾਹਿਬ, ਧੰਨਵਾਦ ਜੀ ਤੁਹਾਡਾ। ਜੇਕਰ ਮੰਨ ਲਾ ਵੀ ਇਹ ਪਰਿਵਾਰ ਗੁਰੂ ਘਰ ਆਉਂਦਾ ਵੀ ਆ, ਠੀਕ ਹੈ ਜੀ, ਇਹ ਆਪਣਾ ਨੰਬਰ ਹੈਗਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਤੁਹਾਨੂੰ ਲੱਗਦਾ ਹੋਇਆ ਵੀ ਸਾਡੀ ਜ਼ਰੂਰਤ ਹੈਗੀ ਤੁਹਾਨੂੰ ਵੀ, ਤਾਂ ਲਾਜ਼ਮੀ ਇਹਨਾਂ ਨੂੰ ਬੁਲਾ ਕੇ, ਤੁਸੀਂ ਬੁਲਾ ਕੇ ਤੇ ਆਪਦਾ ਰਾਜੀਨਾਮਾ ਵੀ ਕਰ ਸਕਦੇ ਹੋ, ਤਾਂ ਆਪਦਾ ਸਪਸ਼ਟੀਕਰਨ ਵੀ ਹੈ ਜਿਹੜਾ ਥੋੜ੍ਹਾ ਖੁੱਲ੍ਹ ਕੇ ਦੇ ਸਕੋਗੇ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਧੰਨਵਾਦ ਸਰਪੰਚ ਸਾਹਿਬ।
ਠੀਕ ਹੈ ਜੀ।
ਓਕੇ ਜੀ।
ਠੀਕ।